ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ, ਤੁਹਾਨੂੰ ਬਹੁਤ ਹੀ ਖਾਸ ਤਸਵੀਰਾਂ ਦਿਖਾ ਰਹੇ ਹਾਂ। ਦੱਸ ਦਈਏ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਐਥਲੈਟਿਕ ਮੀਟ ਦਾ ਆਯੋਜਨ ਕੀਤਾ ਗਿਆ। ਐਥਲੈਟਿਕ ਮੀਟ ਸਵੇਰੇ 10 ਵਜੇ ITI ground Nawanshahr ਵਿਖੇ ਸ਼ੁਰੂ ਕੀਤੀ ਜਾਂਦੀ ਹੈ, ਜਿਸ ਵਿੱਚ ਵੱਖ-ਵੱਖ ਉਮਰ ਵਰਗ ਜਿਵੇਂ ਅੰਡਰ 14, ਅੰਡਰ 17 ਅਤੇ ਓਪਨ ਕੈਟਾਗਰੀ ਦੇ 100 ਮੀਟਰ ਦੌੜ, 400 ਮੀਟਰ ਦੌੜ, 1500 ਮੀਟਰ ਦੌੜ ਅਤੇ ਲੰਬੀ ਛਾਲ ਦੇ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਇਲਾਵਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਅਤੇ ਆਸ-ਪਾਸ ਦੇ ਰਾਜ ਜਿਵੇਂ ਹਿਮਾਚਲ ਪ੍ਰਦੇਸ਼, ਹਰਿਆਣਾ ਆਦਿ ਤੋਂ ਕਰੀਬ 500 ਲੜਕੇ ਲੜਕੀਆਂ ਨੇ ਹਿੱਸਾ ਲਿਆ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਅਤੇ ਖੇਡਾਂ ਰਾਹੀਂ ਤੰਦਰੁਸਤ ਰਹਿਣ ਦਾ ਸੰਦੇਸ਼ ਦਿੱਤਾ ਗਿਆ। ਡਾਕਟਰ ਮਹਿਤਾਬ ਸਿੰਘ IPS, senior ਕਪਤਾਨ ਪੁਲਿਸ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੀ ਅਗਵਾਈ ਹੇਠ ਇਹ ਜਿਹੜੇ ਮੁਕਾਬਲੇ ਕਰਵਾਏ ਗਏ, ਐਥਲੈਟਿਕ ਮੀਟ ਕਰਵਾਈ ਗਈ ਅਤੇ ਪਹਿਲੇ ਚਾਰ ਸਥਾਨਾਂ ਤੇ ਆਉਣ ਵਾਲੇ ਲੜਕੇ ਲੜਕੀਆਂ ਨੂੰ ਵੱਖ-ਵੱਖ ਤੌਰ ਤੇ ਨਗਦ ਇਨਾਮ, ਟਰਾਫੀ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਹਿੱਸਾ ਲੈਣ ਵਾਲੇ ਸਮੂਹ ਪ੍ਰਤੀਯੋਗੀਆਂ ਨੂੰ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਐਥਲੈਟਿਕ ਮੀਟ ਵਿੱਚ ਹਿੱਸਾ ਲੈਣ ਵਾਲੇ ਸਮੂਹ ਪ੍ਰਤੀਯੋਗੀਆਂ ਨੂੰ ਰਿਫਰੈਸ਼ਮੈਂਟ ਵੀ ਦਿੱਤੀ ਗਈ। ਇਸ ਤੋਂ ਇਲਾਵਾ ਜ਼ਿਲ੍ਹਾ ਪੁਲਿਸ ਵੱਲੋਂ ITI ground Nawanshahr ਵਿਖੇ ਇੱਕ ਵਾਲੀਬਾਲ ਮੈਚ ਵੀ ਕਰਵਾਇਆ ਗਿਆ, ਜਿਸ ਵਿੱਚ ਡਾਕਟਰ ਮਹਿਤਾਬ ਸਿੰਘ IPS, senior ਕਪਤਾਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਸ਼ਿਰਕਤ ਕਰਕੇ ਨੌਜਵਾਨਾਂ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਗਈ। ਇਸ ਮੈਚ ਵਿੱਚ ਹਿੱਸਾ ਲੈਣ ਵਾਲੇ ਦੋਨੋਂ ਟੀਮਾਂ ਦੇ ਖਿਡਾਰੀਆਂ ਨੂੰ ਨਗਦ ਇਨਾਮ ਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਦੇ ਦਿਸ਼ਾ ਨਿਰਦੇਸ਼ ਹੇਠ ਅੱਜ Nawanshahr ਜ਼ਿਲ੍ਹੇ ਵੱਲੋਂ ਇਹ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਲਈ ਇੱਕ ਐਥਲੈਟਿਕ ਜਿਹੜੀ ਮੀਟ ਆ, ਉਹ ਅਸੀਂ ਕਰਵਾ ਰਹੇ ਹਾਂ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਪਿਛਲੇ ਸਾਲ ਵੀ ਜਿਹੜਾ ਅਸੀਂ ਡਿਮਾਂਡ ਸਪਲਾਈ ਨੂੰ ਘੱਟ ਕਰਨ ਦੇ ਲਈ, ਲੋਕਾਂ 'ਚ ਜਾਗਰੂਕਤਾ ਫੈਲਾਉਣ ਦੇ ਲਈ ਕ੍ਰਿਕਟ ਲੀਗ ਵੀ ਕਰਵਾਈ, ਫੁੱਟਬਾਲ ਲੀਗ ਕਰਵਾਈ, ਮੈਰਾਥਨ ਵੀ ਕਰਵਾਈ ਹੈ। ਤੇ ਇਹਦੇ ਵਿੱਚ ਸਾਡਾ ਮੋਟਿਵ ਇਹੀ ਹੈ, ਜਿਹੜੇ ਸਕੂਲਾਂ ਦੇ ਬੱਚੇ ਹੈ, ਕਾਲਜਾਂ ਦੇ ਬੱਚੇ ਹੈ, ਉਹ ਖੇਡਾਂ ਵੱਲ ਆਪਣਾ ਰੁਝਾਨ ਵਧਾਉਣ, ਜਿਹੜਾ ਇਹ ਨਸ਼ਿਆਂ ਦੀ ਬੁਰਾਈ ਤੋਂ ਦੂਰ ਰਹਿਣ। ਇਹ ਸਾਰੇ ਜਿਹੜੇ ਸਾਡੇ ਉਪਰਾਲੇ ਨੇ, ਇਹਦੇ ਵਿੱਚ ਅਸੀਂ ਇਹੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਉਹ ਨਸ਼ਿਆਂ ਦੀ ਜਿਹੜੀ ਬੁਰਾਈ ਹੈ, ਉਸ ਤੋਂ ਦੂਰ ਰਹਿਣ। ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜਾ ਸਪਲਾਈ ਸਾਈਡ ਨੂੰ ਘੱਟ ਕਰਨ ਲਈ ਪਿਛਲੇ ਸਾਲ ਅਸੀਂ ਜਿਹੜਾ ਨਸ਼ੇ ਦੇ ਖਿਲਾਫ ਬੜੀ ਸਖਤੀ ਕੀਤੀ ਹੈ। ਅਸੀਂ ਪਿਛਲੇ 2024 ਦੇ ਵਿੱਚ Nawanshahr ਪੁਲਿਸ ਵੱਲੋਂ 572 ਜਿਹੜੇ ਹੈ NDPS ਦੇ ਕੇਸਿਸ ਉਹ ਰਜਿਸਟਰ ਕੀਤੇ ਗਏ ਹੈ ਤੇ 639 ਸਮਗਲਰਾਂ ਨੂੰ ਜੇਲ੍ਹ ਭੇਜਿਆ ਗਿਆ ਤੇ 2 ਕਰੋੜ ਤੋਂ ਉੱਤੇ ਦੀ ਪ੍ਰਾਪਰਟੀ ਜਿਹੜੀ ਹੈ ਉਹਨਾਂ ਦੀ ਅਸੀਂ ਸੀਜ਼ ਕਰਵਾਈ ਹੈਗੀ ਹੈ। ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜੇ ਇੱਦਾਂ ਦੇ ਉਪਰਾਲੇ ਹੈਗੇ ਆ, ਇਹਨਾਂ ਨੂੰ ਅਸੀਂ ਕਰਦੇ ਰਵਾਂਗੇ। ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ। ਕੋਈ ਮੁਕਤਸਰ ਤੋਂ, ਹੁਸ਼ਿਆਰਪੁਰ ਤੋਂ, ਅੰਮ੍ਰਿਤਸਰ ਤੋਂ ਤੇ ਈਵਨ ਹਿਮਾਚਲ ਤੋਂ ਵੀ ਜਿਹੜੇ ਬੱਚੇ ਆ, ਉਹ ਇੱਥੇ ਪਾਰਟੀਸਪੇਟ ਕਰਨ ਆਏ ਹੋਏ ਆ। ਤੇ ਅਸੀਂ ਇਸੇ ਤਰ੍ਹਾਂ ਖੇਡਾਂ ਨੂੰ ਪ੍ਰਮੋਟ ਕਰਦੇ ਰਹਾਂਗੇ ਤੇ ਜਿਹੜੀ ਨਸ਼ੇ ਦੇ ਖਿਲਾਫ ਹੈ, ਉਹ ਜਿਹੜੇ ਅਸੀਂ ਹੋਰ ਵੀ ਪ੍ਰੋਗਰਾਮ ਇਸ ਤਰ੍ਹਾਂ ਕਰਵਾਉਂਦੇ ਰਹਾਂਗੇ।
ਮੀਟ ਵਿੱਚ ਕਿਹੜੇ ਉਮਰ ਦੇ ਬੱਚੇ ਭਾਗ ਲੈ ਰਹੇ ਹੈ?
ਇਹਦੇ ਵਿੱਚ ਜੀ ਇੱਕ ਤਾਂ ਅੰਡਰ 14 ਦੇ ਵਿੱਚ ਅਸੀਂ 1500 ਮੀਟਰ ਤੇ 400 ਮੀਟਰ ਰੱਖਿਆ, ਉਹ 'ਚ 14 ਸਾਲ ਤੋਂ ਘੱਟ ਦੇ ਬੱਚੇ ਹੈ। ਤੇ ਵੱਡਿਆਂ ਲਈ ਅਸੀਂ ਵਾਲੀਬਾਲ ਜਿਹੜਾ ਮੈਚ ਹੈ, ਉਹ ਵੀ ਚੱਲ ਰਿਹਾ ਹੈਗਾ ਤੇ 1500 ਮੀਟਰ ਹੈ, ਉਹਦੇ ਵਿੱਚ ਉਹ ਪਾਰਟੀਸਪੇਟ ਕਰ ਰਹੇ ਨੇ।
ਐਥਲੈਟਿਕ ਮੀਟ 'ਚ ਨਾ ਸਿਰਫ ਜ਼ਿਲ੍ਹੇ ਦੇ ਬਲਕਿ ਪੂਰੇ ਪੰਜਾਬ ਦੇ ਔਰ ਨੀਅਰ ਬਾਏ ਹਿਮਾਚਲ ਤੋਂ ਵੀ ਜਿਹੜੇ ਪਾਰਟਿਸਪੈਂਟਸ ਨੇ ਪਾਰਟਿਸਪੇਟ ਕੀਤਾ ਹੈ। ਸੋ ਇਹ ਫੰਕਸ਼ਨ ਜਿਹੜਾ ਹੈ ਜ਼ਿਲ੍ਹੇ ਦੀ ਬਜਾਏ ਸਟੇਟ ਲੈਵਲ ਦਾ ਹੋ ਨਿਬੜਿਆ। ਸੋ ਮੈਂ ਇੱਥੇ ਆਏ ਹੋਏ ਲਲਿਤ ਮੋਹਨ ਪਾਠਕ ਜੀ ਦਾ, ਸਤਨਾਮ ਜਲਾਲਪੁਰ ਜੀ ਦਾ, ਹੋਰ ਗਣਮਾਨਯ ਵਿਅਕਤੀਆਂ ਦਾ ਤੇ ਨਾਲ ਦੀ ਨਾਲ ਸਪੋਰਟਸ ਡਿਪਾਰਟਮੈਂਟ ਦਾ, ਐਜੂਕੇਸ਼ਨ ਡਿਪਾਰਟਮੈਂਟ ਦਾ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਕਿ ਇਹ ਇਵੈਂਟ ਕਰਾਉਣ ਦੇ ਵਿੱਚ ਸਾਨੂੰ ਬਹੁਤ ਉਹਨਾਂ ਨੇ ਮਦਦ ਦਿੱਤੀ ਹੈ ਔਰ SSP ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ ਕਿ ਸਾਨੂੰ ਇਹ ਰਹਿਨੁਮਾਈ ਦੇ ਰਹੀ ਹੈ ਔਰ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਜਿੱਥੇ ਪੁਲਿਸ ਡਿਟੈਕਸ਼ਨ ਦਾ ਕੰਮ ਕਰ ਰਹੀ ਹੈ, ਪ੍ਰੀਵੈਂਸ਼ਨ ਦਾ ਕੰਮ ਕਰ ਰਹੀ ਹੈ, ਉੱਥੇ ਨਾਲ ਨਾਲ ਵਿਦਿਆਰਥੀਆਂ ਨੂੰ, ਬੱਚਿਆਂ ਨੂੰ ਸਪੋਰਟਸ ਵਾਲੇ ਪਾਸੇ ਲਾ ਕੇ ਇਸ ਨਸ਼ੇ ਦੀ ਦਲਦਲ ਚੋਂ ਕੱਢਣ ਲਈ ਉਪਰਾਲਾ ਕੀਤਾ ਜਾ ਰਿਹਾ ਹੈ। ਸੋ ਮੈਂ ਵਿਸ਼ੇਸ਼ ਤੌਰ ਤੇ SSP ਸਾਹਿਬ ਦਾ ਔਰ ਸਾਨੂੰ ਸਹਿਯੋਗ ਕਰਨ ਵਾਲੇ ਸਾਰੇ ਇਹਨਾਂ ਡਿਪਾਰਟਮੈਂਟਾਂ ਦਾ ਬਹੁਤ ਧੰਨਵਾਦੀ ਹਾਂ। ਸ਼ੁਕਰੀਆ।
ਸਤਿਕਾਰਯੋਗ ਡਾਕਟਰ ਮਹਿਤਾਬ ਸਿੰਘ ਜੀ, ਜ਼ਿਲ੍ਹਾ ਪੁਲਿਸ ਮੁਖੀ, ਅਤੇ ਅੱਜ ਦੇ ਵਿਸ਼ੇਸ਼ ਮਹਿਮਾਨ ਲਲਿਤ ਮੋਹਨ ਪਾਠਕ ਜੀ, ਬਲਬੀਰ ਕਰਨਾਲਾ ਜੀ, ਸਤਨਾਮ ਜਲਾਲਪੁਰ ਜੀ, ਸੋਹਣ ਲਾਲ ਸੋਨੀ ਜੀ, ਲਖਵੀਰ ਸਿੰਘ ਜੀ, ਰਾਜਕੁਮਾਰ ਜੀ, ਸਮੁੱਚੇ ਮੈਂ ਸਭ ਤੋਂ ਪਹਿਲਾਂ ਤਾਂ ਸਮੁੱਚੀ ਪੁਲਿਸ ਦੀ ਟੀਮ ਨੂੰ, ਜ਼ਿਲ੍ਹੇ ਦੀ ਨੂੰ ਵਧਾਈ ਦਿੰਦਾ ਕਿ ਜੋ 2024 ਦੇ ਵਿੱਚ ਸ਼ਾਨਦਾਰ ਪ੍ਰਾਪਤੀਆਂ ਕੀਤੀਆਂ, ਉਸ ਪ੍ਰਾਪਤੀਆਂ ਦੀ ਬਦੌਲਤ ਜ਼ਿਲ੍ਹਾ ਪ੍ਰੈਸ ਕਲੱਬ ਵੱਲੋਂ ਡਾਕਟਰ ਮਹਿਤਾਬ ਸਿੰਘ ਜੀ ਨੂੰ ਬੈਸਟ ਜ਼ਿਲ੍ਹਾ ਪੁਲਿਸ ਮੁਖੀ ਅਵਾਰਡ ਦੇ ਕੇ ਅਸੀਂ ਸਨਮਾਨਿਤ ਕਰ ਰਹੇ ਹਾਂ। ਸੋ ਮੈਂ ਆਪਣੇ ਪੱਤਰਕਾਰ ਸਾਥੀਆਂ ਨੂੰ ਬੇਨਤੀ ਕਰਾਂਗਾ ਕਿ ਉਹ ਆਉਣ ਤੇ ਮੈਂ ਆਪਣੇ ਸਤਿਕਾਰਯੋਗ ਵੀਰ ਲਲਿਤ ਮੋਹਨ ਪਾਠਕ ਜੀ, ਹਲਕਾ ਇੰਚਾਰਜ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਨਾਲ ਸਾਡੇ ਸਨਮਾਨ ਦੀ ਰਸਮ ਕਰਨ।
ਤੁਸੀਂ ਨਾਲ।